ਫਗਵਾੜਾ ਦੇ ਮਹੱਲਾ ਗੁਰੂ ਨਾਨਕਪੁਰਾ ਵਿਖੇ ਕਾਰ ਲੰਘਾਉਣ ਲਈ ਸਾਈਡ ਮੰਗਣ ਦੇ ਚੱਲਦਿਆਂ ਦੋ ਧਿਰਾਂ ਆਪਸ ਵਿੱਚ ਉਲਝ ਪਈਆਂ। ਇਸ ਝਗੜੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਜ਼ਖਮੀ ਨੌਜਵਾਨ ਦੀ ਪਹਿਚਾਣ ਅਮਰਜੀਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਸਤਨਾਮਪੁਰਾ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਦੇ ਸਾਥੀ ਨੀਰਜ ਨੇ ਦੱਸਿਆ ਕਿ ਉਹ ਜਦੋਂ ਆਪਣੇ ਸਾਥੀਆਂ ਨਾਲ ਅਲਟੋ ਕਾਰ ਵਿੱਚ ਮਾਡਲ ਟਾਊਨ ਤੋਂ ਲੰਘ ਰਹੇ ਸਨ ਤਾਂ ਦੂਸਰੀ ਧਿਰ ਦੇ ਲੜਕੇ ਨੇ ਆਪਣੀ ਕਾਰ ਲੰਘਾਉਣ ਲਈ ਸਾਈਡ ਮੰਗੀ, ਜਿਸ ਤੋਂ ਬਾਅਦ ਸਾਈਡ ਨਾ ਮਿਲਣ ਤੇ ਉਕਤ ਕਾਰ ਚਾਲਕ ਨੇ ਇੱਕ ਦਰਜਨ ਤੋਂ ਵੱਧ ਆਪਣੇ ਸਾਥੀਆਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨ ਤੇ ਹਮਲਾ ਕਰ ਦਿੱਤਾ, ਜਿਸ ਨਾਲ ਅਮਰਜੀਤ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਜੀ ਆਪਣੀ ਅਲਟੋ ਗੱਡੀ ਸੀ, ਆਪਾਂ ਮਾਡਲ ਟਾਊਨ ਵਿੱਚੋਂ ਲੰਘ ਰਹੇ ਸੀ ਤੇ ਮੋਹਰੇ ਵੈਕਸਵੈਗਨ ਗੱਡੀ ਆ ਰਹੀ ਸੀ। ਆਪਾਂ ਚਲੋ ਉਹਨਾਂ ਨੇ ਸਾਈਡ ਮੰਗੀ, ਆਪਣੇ ਕੋਲ ਸਾਈਡ ਨਹੀਂ ਦੇ ਹੋਈ। ਇੰਨੇ ਨੂੰ ਉਹ ਬਾਹਰ ਉਤਰ ਕੇ ਆ ਗਏ ਵੀ ਤੁਸੀਂ ਸਾਈਡ ਨਹੀਂ ਦਿੱਤੀ। ਠੀਕ ਆ, ਚਲੋ ਸਾਡਾ ਬੰਦਾ ਇੱਕ ਸੀਗਾ ਜਿਹੜਾ ਡਰਾਈਵਿੰਗ ਕਰਦਾ ਤੇ ਉਹਦੇ ਨਾਲ ਮਾੜੀ ਮੋਟੀ ਉਹਨਾਂ ਦੀ ਬਹਿਸ ਹੋਈ ਤੇ ਠੀਕ ਆ ਜੀ, ਉਹ ਇੰਨੇ ਨੂੰ ਹੋਈ ਗੱਲ ਹੋਈ ਆ, ਉਹ ਘਰ ਨੂੰ ਚਲੇ ਗਏ ਆ। ਘਰੋਂ ਜਾ ਕੇ ਜੀ ਕਿਰਪਾਨ ਚੱਕ ਲਿਆਏ ਆ। ਕਿਰਪਾਨ ਚੱਕ ਕੇ ਲਿਆ ਕੇ ਤੇ ਆ ਕੇ ਸਾਡੇ ਵੱਲ ਨੂੰ ਹੋ ਗਏ ਆ ਤੇ ਆਪਾਂ ਕਿਰਪਾਨ ਰੋਕੀ ਆ ਉਹਨਾਂ ਦੀ ਕਿ ਵੀ ਤੁਸੀਂ ਸਾਈਡ ਕਿਉਂ ਨਹੀਂ ਦਿੱਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਾਈਡ ਦੇ ਦਾਂਗੇ, ਏਡੀ ਵੀ ਗੱਲ ਵਾ ਕੋਈ, ਚਲੋ ਸਾਈਡ ਨਹੀਂ ਦਿੱਤੀ ਤੇ ਚਲੋ ਸਾਈਡ ਸੂਟ ਦਿੱਤੀ ਸਾਡਾ, ਅਸੀਂ ਸਾਈਡ ਸੂਟ ਕਰਾਉਣ ਤੇ ਇੰਨੇ ਤੇ ਗੱਲ ਵੱਧ ਗਈ ਆ ਤੇ ਉਹਨਾਂ ਵੱਲੋਂ 10 ਬੰਦੇ 15 ਬੰਦੇ ਆ ਗਏ ਆ ਤੇ ਆਪਾਂ ਸਾਈਡ ਕਰੋ ਰੁਕਾਉਣ ਦੇ ਚੱਕਰ ਦੇ ਵਿੱਚ ਹੱਥ ਪਾਈ ਵੱਧ ਗਈ ਆ ਤੇ ਸਾਡੇ ਬੰਦੇ ਦੇ ਟੱਕ ਲੱਗ ਗਏ।
ਕਿੰਨੇ ਵਿਅਕਤੀ ਸੀਗੇ ਜੀ ਜਿਹਨਾਂ ਨੇ?
ਘੱਟੋ ਘੱਟ ਨਹੀਂ 10 ਤੋਂ 12 ਦੇ ਵਿੱਚ ਸੀਗੇ।
ਕਿੱਥੇ ਕੁ ਹੋਇਆ ਜੀ ਹਾਦਸਾ?
ਇਹ ਮਾਡਲ ਟਾਊਨ ਦੇ ਵਿੱਚ, ਗੁਰੂ ਨਾਨਕਪੁਰਾ।
ਜਿਹਦੇ ਉੱਪਰ ਹਮਲਾ ਕੀਤਾ ਉਹ ਨਾਮ ਵਗੈਰਾ ਹੈ ਕੁਛ ਉਹ?
ਅਮਰਜੀਤ ਸਿੰਘ ਆ ਉਹਦਾ ਨਾਮ।
ਕਿੱਥੇ ਦੇ ਰਹਿਣ ਵਾਲੇ ਆ?
ਸਤਨਾਮਪੁਰਾ ਰਹਿਣ ਦੇ ਵਾਲਾ, ਸਤਨਾਮਪੁਰਾ।
ਹੈਂਜੀ? ਅਤੇ ਕੋਈ ਪਹਿਚਾਣ ਹੈਗੀ ਜਿਹੜੇ ਬੰਦਿਆਂ ਨੇ ਹਮਲਾ ਕੀਤਾ?
ਨਹੀਂ, ਪਹਿਚਾਣ ਉਹਨਾਂ ਦੀ ਕੋਈ ਨਹੀਂ, ਉਹਨੇ ਪਤਾ ਉੱਥੇ ਦੇ ਰਿਹਾਇਸ਼ ਆ ਗੁਰੂ ਨਾਨਕਪੁਰਾ ਪਾਰਕ ਦੇ ਕੋਲ।
ਉਧਰ ਇਸ ਝਗੜੇ ਦੀ ਸੂਚਨਾ ਮਿਲਦੇ ਸਾਰ ਹੀ ਏਐਸਆਈ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਫਿਲਹਾਲ ਜ਼ਖਮੀ ਨੌਜਵਾਨ ਅਜੇ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਉਹਨਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਝਗੜੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮਾਮਲਾ ਇਹ ਆ ਵੀ ਇਹ ਮੈਨੂੰ ਇੱਕ ਫੋਨ ਆਇਆ ਕੰਟਰੋਲ ਤੋਂ। ਮੈਂ ਅੱਜ ਡਿਊਟੀ ਅਫਸਰ ਸੀ। ਮੈਨੂੰ ਕੰਟਰੋਲ ਤੋਂ ਫੋਨ ਆਇਆ ਵੀ ਗੁਰੂ ਨਾਨਕਪੁਰਾ ਕੋਈ ਲੜਾਈ ਹੋਈ ਹੈ, ਉੱਥੇ ਮੌਕੇ 'ਤੇ ਪਹੁੰਚੋ। ਮੈਂ ਮੌਕੇ 'ਤੇ ਗਿਆ ਤੇ ਮੈਨੂੰ ਪਤਾ ਲੱਗਾ ਵੀ ਜਿਹੜੇ ਬੰਦੇ ਦੇ ਕੋਈ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਹਸਪਤਾਲ ਲੈ ਗਏ ਆ। ਮੈਂ ਹਸਪਤਾਲ ਆ ਕੇ ਦੇਖਿਆ ਵੀ ਉਹਦੇ ਮੁੰਡੇ ਦੇ ਵਾਹਵਾ ਸੱਟਾਂ ਲੱਗੀਆਂ। ਚਲੋ ਬਾਕੀ ਡਾਕਟਰ ਸਾਹਿਬ ਨੂੰ ਮੈਂ ਐਪਲੀਕੇਸ਼ਨ ਦੇ ਦਿੱਤੀ ਆ ਵੀ ਇਹ ਬਿਆਨ ਦੇਣ ਦੇ ਕਾਬਲ ਹੈ ਜਾਂ ਨਹੀਂ। ਡਾਕਟਰ ਸਾਹਿਬ ਕਹਿੰਦੇ ਨਹੀਂ, ਹਜੇ ਨਹੀਂ, ਸਵੇਰੇ ਗੱਲ ਕਰਿਓ। ਤੇ ਬਾਕੀ
ਅਤੇ ਸਰ ਕੀ ਨਾਮ ਵਗੈਰਾ ਕੀ ਹੈ ਜਿਹੜੇ ਵਿਅਕਤੀ ਦੇ ਸੱਟਾਂ ਵੱਜੀਆਂ?
ਮੁੰਡੇ ਦੇ, ਇਹਦਾ ਨਾਂ ਹੈਗਾ ਜੀ, ਇਹਦਾ ਨਾਂ ਹੈਗਾ ਅਮਰਜੀਤ ਸਿੰਘ, ਸਾਨੂੰ ਬਲਵੀਰ ਸਿੰਘ, ਮਹੱਲਾ ਸਤਨਾਮਪੁਰਾ ਲਿਖਾਇਆ ਜੋ ਇਹਨਾਂ ਨੇ ਉਹ ਆ।
ਹਾਂਜੀ। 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 ਅਤੇ ਮੋਹਰੇ ਜਿਹੜੀ ਬਾਲਟੀ ਨੇ ਮਾਰਿਆ, ਕੋਈ ਉਹਨਾਂ ਦੇ ਨਾਮ ਵਗੈਰਾ ਹੈ?
ਉਹ ਬੰਦੇ ਹਜੇ ਮੈਂ ਹੁਣ ਥਾਣੇ ਜਾ ਕੇ ਵੇਖੂੰਗਾ ਵੀ ਕੋਈ ਜੇ ਐਪਲੀਕੇਸ਼ਨ ਦੇ ਗਏ ਹੋਏ ਕੋਈ ਕਿਉਂਕਿ ਮੈਨੂੰ ਜਦੋਂ ਕਾਲ ਆਈ, ਮੈਂ ਉਸ ਵੇਲੇ ਆ ਗਿਆ ਮੌਕੇ 'ਤੇ। ਹੁਣ ਜਾ ਕੇ ਵੇਖਾਂਗਾ ਵੀ ਜਿਹੜੇ ਬੰਦੇ ਕੰਪਲੇਂਟ ਦਿੰਦੇ ਉਹ ਕੌਣ ਆ।
ਲੜਾਈ ਦਾ ਕਾਰਨ ਸਾਹਮਣੇ ਨਹੀਂ ਆਇਆ ਕੁਛ?
ਲੜਾਈ ਦਾ ਅਜੇ ਮੈਨੂੰ ਕੋਈ ਜਾ ਕੇ ਕੰਪਲੇਂਟਰ ਤੋਂ ਪਤਾ ਲੱਗੂ ਵੀ ਕੰਪਲੇਂਟ ਕੋਈ ਦੇਣ ਆਇਆ ਥਾਣੇ ਕਿ ਨਹੀਂ ਆਇਆ।